ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਇੱਕ ਐਨੀਮਲ ਲੈ ਕੇ ਆਇਆ, ਸੂਇਆ ਸਵਾਇਆ ਤੋਹਫਾ ਜੀ ਜਰਸੀ ਦਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
9814104404।
ਠੀਕ ਆ ਬਾਈ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ 10ਵਾਂ ਦਿਨ ਆ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ।
ਜੇਰ ਡਨ ਆ ਜੀ?
ਜੇਰ ਡਨ ਆ ਜੀ, ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਹੈਗੀ ਆ। ਠੀਕ ਆ ਬਾਈ।
ਹਾਂਜੀ ਹਾਂਜੀ।
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
10 ਲੀਟਰ ਤਿਆਰ ਆ ਬਾਈ ਭਾਂਡੇ ਵਾਲਾ।
ਜੋਕ ਕੇ ਦੇ ਦਾਂਗੇ।
ਦੁੱਧ 14-15 ਕਿਲੋ ਹੀ ਪਾਊਗੀ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਜ 10 ਲੀਟਰ ਤਿਆਰ ਆ।
ਅੱਜ 10 ਲੀਟਰ ਤਿਆਰ ਆ। ਬਾਕੀ ਓਕੇ ਓਕੇ, ਬਾਕੀ ਠੰਡੀ ਠੁੰਡੀ ਆਈ ਆ ਬਾਈ, ਬਰਫੀ ਆ ਨਿਰੀ, ਜਿਵੇਂ ਮਰਜੀ।
ਥਣਾਂ ਦੀ ਓਕੇ ਆ ਜੀ? ਠੰਡੀ ਸੀਲ ਵੀ ਪੂਰੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਬਾਈ, ਪੁੱਠੇ ਪਾਸੇ ਹੀ ਬਹਿ ਗਿਆ।
ਹਾਂ, ਜਿਵੇਂ ਮਰਜੀ ਬਾਈ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਐਨ ਮੰਜੇ ਦੇ ਪਾਵਿਆਂ ਨੂੰ ਕੱਲਾ ਕੱਲਾ ਥਣ ਖੜਾ।
ਹਾਂ, ਜਿਵੇਂ ਮਰਜੀ ਬਾਈ।
ਜਿਹੜਾ ਅੱਜ ਦਾ ਦੁੱਧ ਨਾਲ ਦੀ ਨਾਲ ਵੀਰੇ ਤੋੜ ਕੇ ਦਿਖਾ ਦੀ। ਜਿਹੜਾ ਅੱਜ ਦਾ ਦੁੱਧ ਆ ਜੀ, ਉਹ ਨੈਟ ਤਿਆਰ ਹੈਗਾ 10 ਕਿਲੋ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ, ਚਾਹੇ ਅੱਠ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਬੱਚਾ ਮਗਰ ਆ ਜਾਂਦਾ ਜੀ ਵੱਛਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ ਜੀ, ਕੱਦ ਕਾਠ ਵੀ ਚੰਗਾ ਜੀ। ਮੇਨ ਗੱਲ ਠੰਡੀ ਸੀਲ ਸਲੱਗ ਪੂਰੀ ਆ ਜੀ। ਥਣਾਂ ਦੀ ਬਾਈ ਦੱਸਦਾ ਓਕੇ ਆ, ਬੇਫਿਕਰ ਹੋ ਜੋ, ਚਵਾਈ ਦੀ ਇੱਕ ਨੰਬਰ ਹੋਊਗੀ ਜੀ।
ਇੱਧਰ ਪੈ
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ ਜੀ। ਵੀਡੀਓ ਬਣਾਉਣ ਦਾ ਸਮਾਂ 12:06 ਦਾ ਜੀ।
ਬੱਚਾ ਲਿਆ ਨਾਲ
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ।
ਬੱਚੇ ਦਾ ਬੜਾ ਕਰਦੀ, ਬੱਚੇ ਦਾ ਬੜਾ ਕਰਦੀ ਆ ਬਈ, ਊਂ ਠੰਡੀ ਆ,
ਬੱਚੇ ਦਾ ਕਰਦੀ ਆ ਥੋੜਾ ਜਿਹਾ ਤੇ ਬਾਕੀ ਬਾਈ ਠੰਡੀ ਸੀਲ ਪੂਰੀ ਆ ਜੀ।
ਠੰਡੀ ਠੰਡੀ ਬੱਚੇ ਦਾ ਹੀ ਕਰਦੀ ਆ। ਲਿਆ ਬਈ ਨਾਲ ਲਿਆ।
ਠੀਕ ਆ ਜੀ, ਠੰਡੀ ਸੀਲ ਕਰਮ ਵਾਲੀ ਪੂਰੀ ਆ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਦੇਖ ਸਕਦੇ ਹੋ।
ਹਾਂ, ਠੰਡੀ ਤਾਂ ਬਰਫੀ ਆ।
ਲਓ ਜੀ, ਠੰਡੀ ਸੀਲ ਚੈੱਕ ਕਰ ਲਓ।
ਲਓ, ਉਹ ਬੱਚੇ ਦਾ ਬੜਾ ਕਰਦੀ ਆ।
ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ। ਬਾਕੀ ਬਾਈ ਗਰਮੀ ਇਹ ਘੱਟ ਮਨਾਉਂਦੀ ਹੁੰਦੀ ਹੈ ਤੇ ਦੁੱਧ ਦੀ ਫੈਟ ਚੰਗੀ ਆ ਜਾਂਦੀ ਆ, ਲਗਭਗ ਮੱਝਾਂ 'ਚ ਹੀ ਗਿਣਿਆ ਜਾਂਦਾ। ਮੋੜ ਲਈ ਵੀਰ। ਕੁਆਲਿਟੀ ਵਾਈਜ਼ ਪੂਰੀ ਚੰਗੀ ਆ। ਡਿਮਾਂਡ ਬਈ ਇਹਦੀ ਕੀ ਰਹਿਣ ਵਾਲੀ ਹੈ?
ਡਿਮਾਂਡ ਤਾਂ ਬਈ ਹੁਣ 40 ਵੀ ਕਰੀ ਜਾਂਦੇ, 45, ਆਪਾਂ 34,000 ਦੀ ਕੱਢ ਦੇ ਆ।
ਜਮਾਂ ਛੋਟਾ ਮੁੱਲ ਆ ਜੀ ਆਮ ਬੱਕਰੀਆਂ ਵਾਲਾ, ਸਹੀ ਗੱਲ ਆ ਬਈ।
ਹਾਂ, ਬੱਕਰੀਆਂ ਵਾਲਾ ਮੁੱਲ ਹੀ ਆ ਤਾਂ। ਹਾਂ
34-35 ਹਜ਼ਾਰ ਦਾ ਖਾਲੀ ਵੱਛੀ ਦਿੰਦੇ ਆ, ਜਿਹੜੀ ਖਾਲੀ ਹੁੰਦੀ ਆ।
ਹਾਂ ਬਈ, ਔਸਰ ਵੱਛੀ ਦਿੰਦੇ ਆ ਇਹੋ ਇੰਨੇ ਮੁੱਲ ਚ ਤਾਂ, ਇਹਦਾ ਸੱਜਰ ਸੂਈ ਵਹਿੜ ਆ ਗਈ।
ਸਹੀ ਗੱਲ ਆ ਜੀ। ਇਹ ਤਾਂ ਵੀਰੇ ਦੁੱਧ ਵੀ ਮਿਲਣਾ ਪੀਣ ਨੂੰ ਤੇ ਆਉਂਦੇ ਸੂਏ ਨੂੰ ਸੂਆ ਵੀ ਆਪਾਂ ਚੋ ਲੈਣਾ।
ਹਾਂ,
ਬਾਕੀ ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ ਜੇ।
ਬਾਕੀ ਕੋਈ ਨਿਆਣਾ ਨਹੀਂ ਪਾਉਣਾ ਬਈ ਇਹਦੇ, ਕੋਈ ਰੱਸੀ ਨਿਆਣਾ ਕੁਛ ਨਹੀਂ, ਐਂ ਚੋਲੋ ਇਹਨੂੰ ਭਲਾ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਜਮਾ ਜਾਇਜ਼ ਆ ਮੁੱਲ ਚ ਵੀਰੇ ਤੁਹਾਨੂੰ ਮੇਰੇ ਹਿਸਾਬ ਨਾਲ ਤਾਂ 10 ਕਿਲੋ ਵਾਲੀ ਗਾਂ ਮਿਲਣਾ ਮੁਸ਼ਕਲ ਆ।
ਹਾਂ,
ਬਾਕੀ ਤਸੱਲੀ ਪਰਖ ਤੁਸੀਂ ਕਰਨੀ ਆ। ਮੁੱਲ 34,000 ਰੁਪਈਆ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ।
ਬੱਚਾ ਲਿਆ।
ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।